ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਮੌਤ ਨੂੰ ਮਖੌਲਾਂ ਕਰਦੇ ਨੇ। ਖਾਲਸੇ ਕਦੀ ਕੋਈ ਵੀ ਕਾਰਜ ਕਰਨਾ ਹੋਵੇ, ਡਰਦੇ ਨਹੀਂ। ਇਹੀ ਖਾਲਸਿਆਂ ਦੇ ਹੱਕ ਵਿੱਚ ਅੱਜ ਤੱਕ ਸਾਰੀ ਦੁਨੀਆ ਦੇ ਵਿੱਚ ਫਤਵਾ ਹੈ। ਆਓ ਪਿਆਰਿਓ, ਅੱਜ ਆਪ ਜੀ ਨਾਲ ਇੱਕ ਸਾਂਝੀ ਕਰੀਏ ਜਾਣਕਾਰੀ। ਇੱਕ ਇੰਜੀਨੀਅਰ ਜਸਵੰਤ ਸਿੰਘ ਗਿੱਲ, ਜਿਸ ਦੀ ਸੱਚੀ ਘਟਨਾ, ਜਿਸ ਤੇ ਪਿਕਚਰ ਫਿਲਮ ਵੀ ਬਣੀ ਹੈ ਪਿਆਰਿਓ, ਅਕਸ਼ੇ ਕੁਮਾਰ ਵੱਲੋਂ। ਆਓ ਆਪ ਜੀ ਦੇ ਨਾਲ ਸਾਂਝੀ ਕਰੀਏ ਦੋਸਤੋ, ਇਹ ਸੱਚੀ ਕਹਾਣੀ ਇੰਜੀਨੀਅਰ ਜਸਵੰਤ ਸਿੰਘ ਗਿੱਲ ਦੀ ਹੈ, ਜਿਸ ਨੂੰ ਸਰਕਾਰ ਨੇ ਨਾਗਰਿਕ ਬਹਾਦਰੀ ਸਰਵੋਤਮ ਜੀਵਨ ਰਕਸ਼ਕ ਪਦਕ ਅਵਾਰਡ ਨਾਲ ਸਨਮਾਨਿਤ ਕੀਤਾ ਸੀ। ਯਾਦ ਰਹੇ, ਇਸ ਤੋਂ ਪਹਿਲਾਂ ਅਵਾਰਡ ਕਿਸੇ ਨੂੰ ਜਿਉਂਦੇ ਜੀ ਪ੍ਰਾਪਤ ਨਹੀਂ ਹੋਇਆ। ਦੂਸਰੀ ਪ੍ਰਾਪਤੀ, ਕਿਉਂਕਿ ਇਹ ਘਟਨਾ ਪੱਛਮੀ ਬੰਗਾਲ ਨਾਲ ਸੰਬੰਧਿਤ ਹੈ ਤੇ ਪੱਛਮੀ ਬੰਗਾਲ ਸਰਕਾਰ ਨੇ ਸੂਬੇ ਦੇ ਸਕੂਲਾਂ ਵਿੱਚ ਇੰਜੀਨੀਅਰ ਜਸਵੰਤ ਸਿੰਘ ਗਿੱਲ ਨੂੰ ਸਮਰਪਿਤ ਸਾਹਸੀ ਲੋਕ ਲੇਖ ਪੜ੍ਹਾਇਆ ਜਾ ਰਿਹਾ ਹੈ। 22 ਨਵੰਬਰ 1939 ਨੂੰ ਜੰਮੇ ਜਸਵੰਤ ਸਿੰਘ ਗਿੱਲ ਪੰਜਾਬ ਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ ਅਤੇ ਜਸਵੰਤ ਸਿੰਘ ਗਿੱਲ ਇੱਕ ਮਾਈਨਿੰਗ ਇੰਜੀਨੀਅਰ ਸਨ। 12-13 ਨਵੰਬਰ 1999 ਦੀ ਰਾਤ ਬੰਗਾਲ ਵਿੱਚ ਇੱਕ ਕੋਲੇ ਦੀ ਖਾਨ ਮਹਾਵੀਰ ਕੋਲਰੀ ਵਿੱਚ ਵੱਡਾ ਹਾਦਸਾ ਵਾਪਰਿਆ। ਉਸ ਸਮੇਂ ਖਾਨ ਦੇ ਅੰਦਰ ਕਈ ਮਜ਼ਦੂਰ ਕੰਮ ਕਰ ਰਹੇ ਸਨ। ਅਚਾਨਕ ਰਾਣੀਗੰਜ ਦੀ ਕੋਲ ਖਾਨ, ਜੋ ਕਿ 104 ਫੁੱਟ ਡੂੰਘੀ ਸੀ ਤੇ ਜਿਸ ਵਿੱਚ 232 ਖਾਨ ਮਜ਼ਦੂਰ ਕੰਮ ਕਰ ਰਹੇ ਸਨ, ਉਸ ਦੀ ਇੱਕ ਪਰਤ ਵਿੱਚੋਂ ਪਾਣੀ ਰਿਸਣਾ ਸ਼ੁਰੂ ਹੋ ਗਿਆ। ਅਫਰਾ ਤਫਰੀ ਮੱਚਣ ਦੇ ਨਾਲ ਰੌਲੇ ਦੇ ਚਲਦਿਆਂ ਚਲਦਿਆਂ 161 ਮਜ਼ਦੂਰ ਕੋਲਾ ਕੱਢਣ ਵਾਲੀਆਂ ਟਰਾਲੀਆਂ ਦੇ ਨਾਲ ਬਾਹਰ ਆ ਗਏ, ਪਰ 71 ਮਜ਼ਦੂਰ ਹੇਠਾਂ ਫਸ ਗਏ, ਕਿਉਂਕਿ ਪਾਣੀ ਵਧਣ ਕਾਰਨ ਟਰਾਲੀਆਂ ਖਾਨ ਦੇ ਅੰਦਰ ਨਹੀਂ ਸੀ ਜਾ ਸਕਦੀਆਂ। ਇਸ ਮੌਕੇ ਸਭ ਅਫਸਰ ਹਥਿਆਰ ਸੁੱਟ ਗਏ ਤੇ ਕੁਦਰਤੀ ਕਰਿਸ਼ਮੇ ਤੇ ਨਿਰਭਰ ਹੋ ਗਏ। ਇੰਜੀਨੀਅਰ ਗਿੱਲ ਸਾਹਿਬ ਇਸ ਖਾਨ ਤੋਂ 25 ਕਿਲੋਮੀਟਰ ਦੂਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਮਨਾਉਣ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸਨ।
ਉਹਨਾਂ ਦੀ ਸੁਬਹ ਗੁਰਦੁਆਰਾ ਸਾਹਿਬ ਵਿੱਚ ਡਿਊਟੀ ਲੱਗਣੀ ਸੀ ਕਿ ਰਾਤ ਨੂੰ ਇਸ ਘਟਨਾ ਦਾ ਸੁਨੇਹਾ ਆ ਗਿਆ ਅਤੇ ਇੰਜੀਨੀਅਰ ਗਿੱਲ ਸਾਹਿਬ ਸੁਨੇਹਾ ਮਿਲਦੇ ਸਾਰ ਰਾਣੀਗੰਜ ਪਹੁੰਚ ਗਿਆ ਤੇ ਸਾਰਾ ਆਸਾ-ਪਾਸਾ ਦੇਖਣ ਬਾਅਦ ਇੱਕ ਨਵੀਂ ਰਣਨੀਤੀ ਘੜੀ ਗਈ। ਇੱਕ ਕੈਪਸੂਲ ਦੀ ਸ਼ਕਲ ਦੇ ਸਟੀਲ ਦੇ ਢਾਂਚੇ ਰਾਹੀਂ ਫਸੇ ਮਜ਼ਦੂਰ ਕੱਢਣ ਦੀ ਸਕੀਮ ਬਣਾਈ ਗਈ। ਹੁਣ ਮਸਲਾ ਇਹ ਸੀ ਕਿ ਇਸ ਨੂੰ ਖਾਣ ਦੇ ਅੰਦਰ ਭੇਜਿਆ ਕਿਵੇਂ ਜਾਵੇ। ਫਿਰ ਇੱਕ 22 ਇੰਚ ਚੌੜਾ ਨਵਾਂ ਸੁਰਾਖ ਇੱਕ ਸਾਈਡ ਤੋਂ ਕੀਤਾ ਗਿਆ, ਜਿਸ ਨੂੰ 10 ਘੰਟੇ ਦਾ ਸਮਾਂ ਲੱਗਿਆ। ਹੁਣ ਰਾਤ ਲੰਘਣ ਤੋਂ ਬਾਅਦ ਅੱਧਾ ਦਿਨ ਵੀ ਲੰਘ ਗਿਆ ਸੀ ਤੇ ਅੰਦਰ 71 ਬੇਮੁੱਲੀਆਂ ਮਨੁੱਖੀ ਜਾਨਾਂ ਦੀਆਂ ਚੀਕਾਂ ਵੀ ਆਉਣੀਆਂ ਬੰਦ ਹੋ ਗਈਆਂ ਸਨ। ਉਸ ਕੈਪਸੂਲ ਨੁਮਾ ਢਾਂਚੇ ਨੂੰ 22 ਇੰਚਾ ਸੁਰਾਖ ਰਾਹੀਂ ਉਤਾਰਨ ਲਈ ਇੱਕ ਬੰਦੇ ਨੂੰ ਵੀ ਅੰਦਰ ਜਾਣਾ ਪੈਣਾ ਸੀ ਅਤੇ ਇਸ ਦੇ ਲਈ ਕੋਈ ਤਿਆਰ ਨਹੀਂ ਸੀ ਹੋ ਰਿਹਾ। ਮਹਿਕਮੇ ਦੇ ਅਫਸਰਾਂ ਨੇ ਮਨ੍ਹਾ ਕਰ ਦਿੱਤਾ ਤੇ ਗਿੱਲ ਸਾਹਿਬ ਦੀ ਜਗ੍ਹਾ ਕੋਈ ਮਜ਼ਦੂਰ ਹੀ ਅੰਦਰ ਜਾਵੇਗਾ। ਤਾਂ ਗਿੱਲ ਸਾਹਿਬ ਨੇ ਕਿਹਾ ਕਿ ਇਹ ਪਹਿਲਾਂ ਹੀ ਮਸਾਂ ਜਾਨ ਬਚਾ ਕੇ ਆਏ ਨੇ ਤੇ ਡਰੇ ਹੋਏ ਨੇ ਤੇ ਹੇਠਲੇ ਬੰਦੇ ਵੀ ਪਤਾ ਨਹੀਂ ਹੈਗੇ ਆ ਕਿ ਨਹੀਂ, ਇਸ ਕਰਕੇ ਮੈਂ ਹਰ ਹਾਲ ਵਿੱਚ ਹੇਠਾਂ ਜਾਵਾਂਗਾ। ਤੇ ਇੰਨਾ ਕਹਿੰਦੇ ਹੋਏ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਜਿੱਥੇ ਇੱਕ ਵੀ ਬੰਦੇ ਦੇ ਬਚਣ ਦੀ ਝਾਕ ਮੁੱਕੀ ਹੋਈ ਸੀ, ਲਗਾਤਾਰ 6 ਘੰਟਿਆਂ ਵਿੱਚ ਇੱਕ ਇੱਕ ਕਰਕੇ 65 ਬੰਦੇ ਜਿਉਂਦੇ ਬਾਹਰ ਕੱਢੇ, ਪਰ ਸਰਦਾਰ ਗਿੱਲ ਦੀਆਂ ਅੱਖਾਂ ਭਰ ਆਈਆਂ ਕਿ ਉਹ ਛੇ ਬੰਦਿਆਂ ਨੂੰ ਬਚਾ ਨਹੀਂ ਸਕਿਆ। ਜਦ ਉਹ ਆਖਰੀ ਗੇੜਾ ਲੈ ਕੇ ਬਾਹਰ ਆਇਆ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ, ਜੋ ਸਵੇਰ ਤੋਂ ਕਾਰਵਾਈ ਨੂੰ ਲਾਈਵ ਦੇਖ ਰਹੇ ਸਨ, ਉਸ ਨੂੰ ਇੱਕ ਵਾਰ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖ ਕੇ ਕਹਿਣ ਲੱਗੇ ਕਿ ਰੱਬ ਨੇ ਵਾਕਿਆ ਹੀ ਇਹ ਫਰਿਸ਼ਤਾ ਸਾਡੇ ਵਾਸਤੇ ਭੇਜਿਆ ਹੈ, ਤੇ ਫਰਿਸ਼ਤਾ ਕਹਿ ਕਹਿ ਕੇ ਪੁਕਾਰਨ ਲੱਗੇ। ਸਾਲ 2019 ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਬਾਲੀਵੁੱਡ ਅਦਾਕਾਰ ਅਕਸ਼ੇ ਕੁਮਾਰ ਵੱਲੋਂ ਫਿਲਮ ਬਣਾਈ ਗਈ ਹੈ, ਜਿਸ ਦੀ ਕਹਾਣੀ ਇਸ ਪੰਜਾਬੀ ਇੰਜੀਨੀਅਰ ਸਰਦਾਰ ਜਸਵੰਤ ਸਿੰਘ ਗਿੱਲ ਦੇ ਇਸੇ ਮਿਸ਼ਨ ਤੇ ਆਧਾਰਿਤ ਹੈ ਤੇ ਇਸ ਫਿਲਮ ਦਾ ਨਾਮ ਮਿਸ਼ਨ ਰਾਣੀਗੰਜ ਰੱਖਿਆ ਗਿਆ। ਸੋ ਇਹ ਸੀ ਪਿਆਰਿਓ ਸਫਲਤਾਪੂਰਵਕ ਅਭਿਆਨ ਜੋ ਸਰਦਾਰ ਜਸਵੰਤ ਸਿੰਘ ਜੀ ਗਿੱਲ ਹੋਣਾਂ ਨੇ ਬੜੀ ਸ਼ਿੱਦਤ ਦੇ ਨਾਲ ਇਸ ਨੂੰ ਆਪਣੇ ਪਿੰਡੇ 'ਤੇ ਹੰਢਾ ਕੇ ਕਾਮਯਾਬੀ ਹਾਸਲ ਕੀਤੀ ਅਤੇ ਸਾਰੇ ਮਜ਼ਦੂਰ, ਘੱਟੋ ਘੱਟ 65-66 ਮਜ਼ਦੂਰਾਂ ਨੂੰ ਕੱਢ ਲਿਆ ਗਿਆ। ਬਾਕੀ ਕੋਈ ਪੰਜ ਛੇ ਮਜ਼ਦੂਰ ਜਿਹੜੇ ਸੀ, ਉਹ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਔਰ ਇਸ ਗੱਲ ਦਾ ਦੁੱਖ ਉਸ ਨੂੰ ਬਹੁਤ ਜ਼ਿਆਦਾ ਸੀ ਕਿ ਮੈਂ ਉਹ ਛੇ ਬੰਦੇ ਵੀ ਬਚਾ ਨਹੀਂ ਸਕਿਆ। ਸੋ ਇਹ ਸੀ ਪਿਆਰਿਓ, ਇੱਕ ਸਿੱਖ ਸਰਦਾਰ ਦੀ, ਇੰਜੀਨੀਅਰ ਸਰਦਾਰ ਜਸਵੰਤ ਸਿੰਘ ਗਿੱਲ ਦੀ ਕਹਾਣੀ ਜੋ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।